ਸਰਕਾਰ ਵੱਲੋਂ ਜੁਰਮ ਦੇ ਖਿਲਾਫ ਸਖ਼ਤ ਮੁਹਿੰਮ ਜਿਹੜੀ ਚਲਾਈ ਜਾ ਰਹੀ ਹੈਗੀ ਹੈ ਤੁਹਾਨੂੰ ਲੱਗੇ ਤੇ ਇਹ ਸਰਕਾਰਲਾ ਪੁਲਿਸ ਵੱਲੋਂ ਵੱਡੀ ਕੰਮ ਆ ਗਈ ਹੈ ਇਹ ਜਿਹੜਾ ਗੈਂਗਸਟਰ ਦਾ ਨਾਮ ਹੈਗਾ ਬਲਵਿੰਦਰ ਸਿੰਘ ਪਿੰਡ ਚੱਪੋ ਦਾ ਸਣਾ ਸੰਤਾਨਪੁਰੋਂ ਦੀ ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਸਖ਼ਤ ਮੁਹਿੰਮ ਜਿਹੜੀ ਚਲਾਈ ਜਾ ਰਹੀ ਹੈਗੀ ਹੈ ਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਅੱਜ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ ਜਿੱਥੇ ਇੱਕ ਨਾਮੀ ਗੈਂਗਸਟਰ ਹੈ ਉਹਨੂੰ ਇੱਕ ਬ੍ਰੀਫ ਜਿਹੜਾ ਐਕਸਚੇਂਜ ਆਫ ਫਾਇਰ ਤੋਂ ਬਾਅਦ ਅਰੈਸਟ ਕੀਤਾ ਗਿਆ ਹੈ ਇਹ ਜਿਹੜਾ ਗੈਂਗਸਟਰ ਹੈ ਇਹਦਾ ਨਾਮ ਹੈਗਾ ਬਲਵਿੰਦਰ ਸਿੰਘ ਬਿੱਲਾ ਪਿੰਡ ਜੰਬੋਵਾਲ थाना ਸੁਤੰਤਨਪੁਰ ਲੋਧੀ ਇਹ ਕ੍ਰਿਮਨਲ ਬੰਦਾ ਇਹਦੇ ਆਲਰੇਡੀ 506 ਮਕਦਮੇ ਵਿੱਚ ਦਰਜ ਹੈ ਸੇ ਸਾਨੂੰ ਫਰਵਰੀ 2025 ਦੇ ਵਿੱਚ ਇੱਕ ਕਤਲ ਦਾ ਮਕਦਮਾ ਸੀ ਜਿਹਦੇ ਵਿੱਚ ਇੱਕ ਮੁੰਡੇ ਨੂੰ ਗੱਡੀ 'ਚ ਬਿਠਾ ਕੇ ਇਨੇ ਉਹਨਾਂ ਦਾ ਕਤਲ ਕਰਤਾ ਸੀ ਉਹਦੇ ਵਿੱਚ ਬਲਵਿੰਦਰ ਬਿੱਲੇ ਨੂੰ ਆਲਰੇਡੀ ਸਾਨੂੰ ਵੌਂਟਡਡ ਸੀਗਾ ਇਹਦੇ ਉੱਤੇ ਲਗਾਤਾਰ ਹੀ ਤੀਰ ਦੀ ਟੀਮਾਂ ਕੰਮ ਕਰਨੀ ਹੈ ਤੇ ਇਸ ਤੋਂ ਬਾਅਦ ਮਈ 2025 ਦੇ ਵਿੱਚ ਵੀ ਇਸ ਬਲਵਿੰਦਰ ਸਿੰਘ ਬਿੱਲਾ ਨੇ ਕਰਤਾਰਪੁਰ ਥਾਣੇ ਦੇ ਏਰੀਆ ਦੇ ਵਿੱਚ ਪੁਲਿਸ ਪਾਰਟੀ ਦੇ ਫਾਇਰਿੰਗ ਕਰਕੇ ਇਹ ਭੱਜਿਆ ਸੀਗਾ ਤੇ ਉੱਥੇ ਵੀ ਜਿਹੜਾ ਅਟੈਂਪਟ ਟੂ ਮਰਡਰ ਦਾ ਪਰਚਾ ਬਲਵਿੰਦਰ ਸਿੰਘ ਬਿੱਲੇ ਦੇ ਉੱਤੇ ਦਰਜ ਸੀਗਾ ਤੇ ਕਰਤਾਰਪੁਰ ਪੁਲਿਸ ਨੂੰ ਕਰਤਾਰਪੁਰ ਪੁਲਿਸ ਨੂੰ ਵੀ ਇਹ ਜਿਹੜਾ ਦੋਸ਼ੀ ਵੌਂਟਡਡ ਸੀਗਾ ਤੇ ਅੱਜ ਕਪੂਰਥਲਾ ਪੁਲਿਸ ਨੂੰ ਵਧੀਆ ਕੰਮ ਦੀ ਜਿਹੜੀ ਮਿਲੀ ਹੈ ਜਿਹਦੇ ਲਗਾਤਾਰ ਇਹ ਟੀਮਾਂ ਦੇ ਕੰਮ ਕਰਦੇ ਹੋਏ ਜਿਹੜਾ ਬਲਵਿੰਦਰ ਬਿੱਲੇ ਨੂੰ ਜਿਹੜਾ ਰੋਕਿਆ ਗਿਆ ਰੋਕਣ ਦਾ ਇਸ਼ਾਰਾ ਦੇ ਕੇ ਜਦੋਂ ਉਹਨੂੰ ਜਿਹੜਾ ਆਪਣੀ شناخت ਕਰਨ ਦੇ ਦੱਸਿਆ ਤੇ ਡਰਦੇ ਮਾਰੇ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਇਸ ਕੋਸ਼ਿਸ਼ ਦੇ ਵਿੱਚ ਉਹਦੇ ਕੋਲ ਜਿਹੜਾ ਨਜਾਇਜ਼ ਅਸਲਾ ਸੀਗਾ ਉਹ ਵੀ ਉਹਨੇ ਪੁਲਿਸ ਪਾਰਟੀ ਤੇ ਜਿਹੜਾ ਚਲਾਇਆ ਅ ਜਿਹੜਾ ਜਿਹੜਾ ਅਸਲਾ ਸੀ ਰੱਬ ਦੀ ਮੇਨ ਨਾਲ ਕੋਈ ਵੀ ਜਿਹੜਾ ਫਾਇਰ ਪੁਲਿਸ ਮੁਲਾਜ਼ਮ ਨੂੰ ਨਹੀਂ ਵੱਜਿਆ ਪਰ ਫਿਰ ਵੀ ਜਿਹੜਾ ਪੁਲਿਸ ਮੁਲਾਜ਼ਮਾਂ ਨੇ ਆਪਣੀ ਸੁਰੱਖਿਆ ਲਈ ਸੈਲਫ ਫੈਸਲੀ ਵਾਪਸੀ ਫਾਇਰ ਕੀਤਾ ਹੈ ਜਿਹਦੇ ਵਿੱਚ ਇੱਕ ਜਿਹੜੀ ਕੁੜੀ ਹੈ ਆ ਜਿਹੜਾ ਅਕਿਊਸ ਨੂੰ ਵੱਜੀ ਹੈਗੀ ਹੈ ਇਮੀਡੀਏਟਲੀ ਜਿਹੜਾ ਅਕਿਊਸ ਨੂੰ ਚੱਕ ਕੇ ਜਿਹੜਾ ਮੈਡੀਕਲ ਟਰੀਟਮੈਂਟ ਲਈ ਲੈ ਜਾਂਦਾਂਗੇ ਗਿਆ ਹੈਗਾ ਤੇ ਉਹਦਾ ਇਲਾਜ ਕਰਾਇਆ ਜਾ ਰਿਹਾ ਮੌਕੇ ਤੋਂ ਉਹਦੇ ਕੋਲੋਂ ਇੱਕ ਜਿਹੜਾ ਨਜਾਇਜ਼ ਪਿਸਤਲ ਜਿਹੜਾ ਉਹਨੇ ਮੋਟਰਸਾਈਕਲ ਜਿਹੜਾ ਵਰਤ ਰਿਆ ਸੀ ਤੇ ਖੋਲ ਬਰਾਮਦ ਕੀਤੇ ਗਏ ਹਨ ਜਿਹੜਾ ਮੁਕਦਮੇ ਜਿਹਦੇ ਵਿੱਚ ਵੌਂਟਡ ਸੀ ਕਤਲ ਦੇ ਮੁਕਦਮੇ ਦੇ ਵਿੱਚ ਉਹਦੀ ਉਹਦੀ ਅਰੈਸਟ ਪਾਈ ਜਾਊਗੀ ਤੇ ਅੱਗੇ ਦੀ ਜਿਹੜੀ ਹੋਰ ਵੀ ਇਹਦੇ ਲਿੰਕੇਜਸ ਹੈਗੇ ਇਸ ਇਲਾਕੇ ਦੇ ਵਿੱਚ ਸਬੰਧਿਤ ਗੈਂਗਸਟਰਸ ਨਾਲ ਇਹਦੇ ਜਿਹੜੇ ਸਾਥੀ ਹੈ ਉਹਨਾਂ ਬਾਰੇ ਵੀ ਢੁਗਾਈ ਨਾਲ ਹੜਤਾਲ ਕੀਤੀ ਜਾਊਗੀ ਬਹੁਤ ਕਿੰਨੇ ਰੌਂਡ ਫਾਇਰ ਹੋਏ ਸਾਰ ਇਹਦੇ ਵਿੱਚ ਦੋ ਦੋ ਅਕਿਊਜ਼ ਨੇ ਫਾਰ ਕੀਤਾ ਤਿੰਨ ਸਾਡੇ ਵੱਲੋਂ ਤੇ ਹੁਣ ਜਿਹੜਾ ਉਹ ਕੈਂਸਰ ਹੈ ਕਿੱਥੇ ਦੀ ਉਹਦਾ ਇਲਾਜ ਚੱਲ ਰਿਹਾ